ਅਸੀ ਗੱਲ ਦੋਸਤੋ ਪੰਜਾਬ ਸਰਕਾਰ ਵੱਲੋਂ ਗਰੀਬ ਅਤੇ ਲੋੜਵੰਦ ਲੋਕਾਂ ਨੂੰ ਸਸਤੀਆਂ ਦਰਾਂ ਤੇ ਰਾਸ਼ਨ ਵਹੀਆ ਕਰਾਉਣ ਵਾਸਤੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਰਾਸ਼ਨ ਡਿੱਕੂ ਖੋਲੇ ਹੁੰਦੇ ਆ ਪਿਛਲੇ ਲੰਬੇ ਸਮੇਂ ਤੋਂ ਕਈ ਪਿੰਡਾਂ ਦੇ ਵਿੱਚ ਜਾਂ ਸ਼ਹਿਰੀ ਖੇਤਰਾਂ ਦੇ ਵਿੱਚ ਜਿਹੜੇ ਰਾਸ਼ਨ ਦੇ ਡਿੱਕੂ ਨੇ ਉਹ ਨਹੀਂ ਚੱਲ ਰਹੇ ਸੀ ਉਹ ਅਲਾਟਮੈਂਟ ਉਹਨਾਂ ਦੀ ਰਹਿੰਦੀ ਸੀ ਸੋ ਹੁਣ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਇਹ ਅਲਾਟਮੈਂਟ ਕੀਤੀ ਜਾਣੀ ਹੈ ਜਿਹੜੀਆਂ ਖਾਲੀ ਸਮੀਆਂ ਹੈਗੀਆਂ ਨੇ ਜਿਹੜੇ ਪਿੰਡਾਂ ਦੇ ਵਿੱਚ ਇਹ ਡਿੱਪੂ ਨਹੀਂ ਚੱਲ ਰਹੇ ਜਾਂ ਕਿਸੇ ਹੋਰ ਡਿੱਪੂ 홀ਡਰ ਵੱਲੋਂ ਚਲਾਏ ਜਾ ਰਹੇ ਆ ਉਹ ਡਿੱਪੂ 홀ਡਰ ਹੁਣਾ ਅਲਾਟਮੈਂਟ ਕਰਨ ਦੀ ਕਵੈਟ ਸ਼ੁਰੂ ਕੀਤੀ ਗਈ ਹੈ ਤੁਸੀਂ ਦੇਖਿਆ ਹੋਣਾ ਅੱਜ ਤੇ ਕੱਲ तकरीबन ਕਈ ਅਖਬਾਰਾਂ ਦੇ ਵਿੱਚ ਇਸ ਸੰਬੰਧੀ ਇਸ਼ਤਿਹਾਰ ਵੀ ਛਪੇ ਨੇ ਸੋ ਇਹ ਸੂਝਾ ਤੁਹਾਡੇ ਵਾਸਤੇ ਸੀ ਕਿ ਜੇਕਰ ਤੁਸੀਂ ਇਹ ਡਿੱਪੂ 홀ਡਰ ਬਣਨਾ ਚਾਹੁੰਦੇ ਹੋ ਇਹਨਾਂ ਜਿਹੜੀਆਂ ਖਾਲੀ ਅਸਾਮੀਆਂ ਨੇ ਤੁਸੀਂ ਭਰਨਾ ਚਾਹੁੰਦੇ ਹੋ एलिਜੀਬਲ ਹੈਗੇ ਹੋ ਤਾਂ ਤੁਸੀਂ ਇਹਨਾਂ ਵਾਸਤੇ ਅਪਲਾਈ ਕਰ ਸਕਦੇ ਹੋ ਸੋ ਅੱਜ ਪਿਛਲੇ ਦਿਨਾਂ ਦੌਰਾਨ ਕਈ ਜ਼ਿਲ੍ਹਿਆਂ ਦੇ ਵਿੱਚ ਜਿਸ ਵਕ ਵਕ ਜ਼ਿਲ੍ਹੇ ਹੈਗੇ ਨੇ ਹੁਸ਼ਿਆਰਪੁਰ ਜ਼ਿਲ੍ਹਾ ਹੋ ਗਿਆ ਬਰਨਾਲਾ ਜ਼ਿਲ੍ਹਾ ਹੋ ਗਿਆ ਕਪੂਰਥਲਾ ਜ਼ਿਲ੍ਹਾ ਹੋ ਗਿਆ ਕਈ ਜ਼ਿਲ੍ਹਿਆਂ ਵੱਲੋਂ ਆਪਣੇ ਆਪਣੇ ਲੈਵਲ ਤੇ ਇਸ ਵਾਰ ਦੇ ਇਸ਼ਤਿਹਾਰ ਅਖਬਾਰਾਂ 'ਚ ਦਿੱਤੇ ਗਏ ਨੇ ਸੂਚਨਾ ਇਹ ਹੈ ਵੀ ਜੇ ਤੁਸੀਂ एलिਜੀਬਲ ਹੈਗੇ ਹੋ ਤਾਂ ਤੁਸੀਂ ਉਸ ਉਹ ਡਿਪੋ ਲੈਣ ਵਾਸਤੇ ਤੁਸੀਂ ਐਲੀਜੀਬਲ ਹੈਗੇ ਹੋ ਤਾਂ ਤੁਸੀਂ ਜਰੂਰ ਅਪਲਾਈ ਕਰੋ ਤਾਂ ਤੁਹਾਡੇ ਨਾਂ ਤੇ ਉਹਦੀ ਅਲਾਟਮੈਂਟ ਹੋ ਜਾਊਗੀ ਸੋ ਇਹਦੇ ਵਾਸਤੇ ਜਿਹੜੀਆਂ ਅਰਜ਼ੀਆਂ ਨੇ ਉਹ ਸਿੱਧੀਆਂ ਹੀ ਤੁਸੀਂ ਡੀ ਐਫ ਐਸ ਸੀ ਇੱਕ ਦਫ਼ਤਰ ਹੁੰਦਾ ਵਾ ਜ਼ਿਲ੍ਹਾ ਖੁਰਾਕ ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ ਇਹ ਦਫ਼ਤਰ ਦੇ ਵਿੱਚ ਤੁਸੀਂ ਜਾ ਕੇ ਸਿੱਧੀਆਂ ਆਪਣੀਆਂ ਅਰਜ਼ੀਆਂ ਦੇ ਸਕਦੇ ਹੋ ਹਰੇਕ ਜ਼ਿਲ੍ਹੇ ਨੇ ਆਪਣੀਆਂ ਅਲੱਗ-ਅਲੱਗ ਤਰੀਕਾ ਰੱਖੀਆਂ ਹੋਈਆਂ ਨੇ ਕਿਸੇ ਜ਼ਿਲ੍ਹੇ ਨੇ 24 ਨੂੰ ਕਿਸੇ ਨੇ 25 ਨੂੰ ਕਿਸੇ ਨੇ ਅਲੱਗ-ਅਲੱਗ ਜ਼ਿਲ੍ਹਿਆਂ ਨੇ ਅਲੱਗ-ਅਲੱਗ ਤਰੀਕਾ ਦਿੱਤੀਆਂ ਹੋਈਆਂ ਨੇ ਤੁਹਾਨੂੰ ਵੈੱਬਸਾਈਟ ਦੱਸ ਦਿੰਦੇ ਆ ਤੁਸੀਂ ਉਸ ਵੈੱਬਸਾਈਟ ਤੇ ਜਾ ਕੇ ਉਹ ਆਪਣੇ ਜ਼ਿਲ੍ਹੇ ਨਾਲ ਸੰਬੰਧਤ ਜਾਂ ਜਿਸ ਜ਼ਿਲ੍ਹੇ ਵਾਸਤੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਉੱਥੋਂ ਦੀ ਵੈੱਬਸਾਈਟ ਤੇ ਜਾ ਕੇ ਤੁਸੀਂ ਉਹਦੀ ਡਿਟੇਲ ਲੈ ਕੇ ਤੁਸੀਂ ਅਪਲਾਈ ਕਰਦੇ ਹੋ ਵੈੱਬਸਾਈਟ ਨੋਟ ਕਰ ਲਓ fwdfoodsuppb.gov.in ਇਹ ਵੈਬਸਾਈਟ ਹੈਗੀ ਹੈ ਇਸ ਵੈਬਸਾਈਟ ਤੇ ਜੇ ਤੁਸੀਂ ਆਉਂਗੇ ਤਾਂ ਅੱਗੇ ਤੁਹਾਨੂੰ ਸਾਰੀ ਡਿਟੇਲ ਪ੍ਰਾਪਤ ਹੋ ਜੂਗੀ ਇਹਨਾਂ ਟਿੱਪੂਆਂ ਨਾਲ ਸੰਬੰਧਿਤ ਸੋ ਕਿਹੜੀ ਕਿਹੜੀ ਕੈਟਾਗਰੀਜ਼ ਦੀਆਂ ਕਿੰਨੀਆਂ ਕਿੰਨੀਆਂ ਇਹ ਜਿਹੜੀਆਂ ਅਸਾਮੀਆਂ ਹੈਗੀਆਂ ਨੇ ਉਹਦੇ ਵਿੱਚ ਅਸਾਮੀਆਂ ਤਾਂ ਬਹੁਤ ਜ਼ਿਆਦਾ ਹੈਗੀਆਂ ਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੇ ਤੇ ਜਿਹੜੀਆਂ ਕੈਟਾਗਰੀਜ਼ ਹੈਗੀਆਂ ਨੇ ਉਹਦੇ ਵਿੱਚ ਇਹ ਹੈਗਾ ਜਨਰਲ ਐਸਸੀ ਬੀਸੀ ਜਿਹੜੇ ਐਕਸ ਸਰਵਿਸਮੈਨ ਹੁੰਦੇ ਆ ਇਸ ਤੋਂ ਇਲਾਵਾ ਫਰੀडम फाइਟਰ ਹੈਂਡੀਕੈਪਡ ਤੇ ਦੰਗਾ ਪੀੜ ਤੇ ਆਤਮਤ ਪੀੜ ਤੇ ਜਿਹੜੇ ਪਰਿਵਾਰ ਹੁੰਦੇ ਨੇ ਉਹਨਾਂ ਉਹ ਅਪਲਾਈ ਕਰ ਸਕਦੇ ਆ ਇਸੇ ਤਰ੍ਹਾਂ ਜਿਹੜੀਆਂ ਔਰਤਾਂ ਦੇ ਸੈਲਫ ਹੈਲਪ ਗਰੁੱਪ ਹੁੰਦੇ ਨੇ ਉਹ ਵੀ ਆਪਣੇ ਲੈਵਲ ਤੇ ਅਪਲਾਈ ਕਰਕੇ ਇਹ ਟਿਪੂ ਲੈ ਸਕਦੇ ਨੇ ਸੋ ਇਹਦੇ ਵਿੱਚ ਦੋਸਤੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਵੀ ਇਹਦੇ ਵਿੱਚ ਕਮਿਸ਼ਨ ਬੇਸਡ ਕੰਮ ਹੁੰਦਾ ਹੈ ਜਦੋਂ ਜਿੰਨਾ ਤੁਸੀਂ ਕੰਮ ਕਰਦੇ ਹੋ ਜਾਂ ਜਿੰਨਾ ਤੁਹਾਡੇ ਰਾਸ਼ਨ ਟਕੂ ਦੀ ਦੁਕਾਨ ਤੋਂ ਰਾਸ਼ਨ ਜਾਂਦਾ ਹੈ ਉਸ ਹਿਸਾਬ ਨਾਲ ਤੁਹਾਨੂੰ ਕਮਿਸ਼ਨ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ ਸੋ ਜਿਹੜੇ ਵੀ ਯੋਗ ਵਿਅਕਤੀ ਹੈਗੇ ਨੇ ਡਿਪੂ ਲੈ ਕੇ ਡਿਪੂ ਚਲਾ ਸਕਦੇ ਨੇ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਕਿਉਂਕਿ ਇਹ ਲੋਕਾਂ ਦੇ ਨਾਲ ਜੁੜਿਆ ਹੋਇਆ ਵਿਭਾਗ ਹੈਗਾ ਹਰੇਕ ਲੋੜਵੰਦ ਵਿਅਕਤੀ ਨੂੰ ਸਭ ਤੋਂ ਜ਼ਿਆਦਾ ਜ਼ਰੂਰੀ ਰਾਸ਼ਨ ਹੁੰਦਾ ਤੇ ਸਰਕਾਰ ਦੀ ਮਨਸ਼ਾ ਇਹ ਹੁੰਦੀ ਹੈ ਕਿ ਉਹ ਹਰ ਲੋੜਵੰਦ ਤੱਕ ਜਾਂ ਗਰੀਬ ਵਿਅਕਤੀ ਤੱਕ ਉਹ ਜਿਹੜਾ ਸਸਤਾ ਰਾਸ਼ਨ ਹੈਗਾ ਬਹੁਤ ਹੀ ਵਿਹੈਤੀ ਦਰਾਂ ਤੇ ਇਹ ਰਾਸ਼ਨ ਮਿਲਦਾ ਉਹ ਜ਼ਰੂਰ ਲੋਕਾਂ ਨੂੰ ਮਿਲੇ ਸੋ ਜਿਹਤੋਂ ਵੈਬਸਾਈਟ ਦਿੱਤੀ ਗਈ ਹੈ ਤੇ ਜਾਓ ਇਹ ਰਹੀ ਤੇ ਜਾ ਕੇ ਤੁਸੀਂ ਸਾਰੀ ਡਿਟੇਲ ਨੋਟ ਕਰੋ ਤੇ ਜੇਕਰ ਤੁਹਾਡੇ ਜਿਲ੍ਹੇ ਦੇ ਵਿੱਚ ਜਾਂ ਜਿੱਥੇ ਵੀ ਤੁਸੀਂ ਐਲੀਜੀਬਲ ਹੈਗੇ ਹੋ ਉੱਥੇ ਜਾ ਕੇ ਤੁਸੀਂ ਆਪਣਾ ਅਪਲਾਈ ਕਰੋ ਤੇ ਇਹ ਜਿਹੜੇ ਡਿਪੂ ਹਾਲਡਰ ਧੰਨਵਾਦ